ਤੇ ਧੰਨਵਾਦ ਕਰਦਾ ਤੇ ਇਹੀ ਅਰਦਾਸ ਕਰਦਾ ਕਿ ਪ੍ਰਮਾਤਮਾ ਸਿੱਖ ਕੌਮ ਨੂੰ ਚੜ੍ਹਦੀ ਕਲਾ ਬਖਸ਼ੇ, ਸਿੱਖ ਕੌਮ ਅੱਗੇ ਤਰੱਕੀ ਕਰੇ, ਏਕਤਾ ਬਖਸ਼ੇ। ਤੇ ਉਹੀ ਗੱਲ ਹੈ ਫਿਰ ਕਿ ਜੂਲ ਤੇਰ ਨਿਸ਼ਾਨ ਰਹੇ ਪੰਥ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਜੇ ਤੱਕ ਘੋੜਸਵਾਰੀ ਦੀ ਕਲਾਸ ਔਰ ਉਸ ਤੋਂ ਜਿਹੜੀ ਸ਼ਾਮ ਦੀ ਕਲਾਸ ਹੈ, ਫਿਰ ਉਹ ਗੱਤਕੇ ਦੀ ਤੇ ਗੁਰਬਾਣੀ ਦੀ ਕਲਾਸ ਹੁੰਦੀ ਹੈ, ਜੋ ਕਿ 52 ਹੁਕਮਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੁਕਮ ਹੈ, ਜਿੱਥੇ ਸਿੱਖ ਨੇ ਕਿਰਤ ਕਰਨੀ, ਨਾਮ ਜਪਣਾ, ਸਾਰੀਆਂ ਹਦਾਇਤਾਂ ਦੇ ਨਾਲ 52 ਹਦਾਇਤਾਂ ਦੇ ਵਿੱਚ ਘੋੜਸਵਾਰੀ ਅਭਿਆਸ ਕਰਨਾ ਤੇ ਸ਼ਸਤਰ ਵਿੱਦਿਆ ਦਾ ਅਭਿਆਸ ਕਰਨਾ ਵੀ ਗੁਰੂ ਸਾਹਿਬ ਜੀ ਦਾ ਹੁਕਮ ਹੈ। ਸੋ ਜਿਹੜੇ ਗੁਰਮੁਖ ਪਿਆਰੇ ਨੇੜੇ ਪਿੰਡਾਂ ਦੇ, ਹਾਂ, ਜੇ ਕੋਈ ਬੱਚੇ ਰਹਿਣਾ ਚਾਹੁੰਦੇ ਹੈ, ਸੋ ਸਾਡੇ ਕੋਲੇ ਬੱਚੇ ਰਹਿਣ ਵਾਸਤੇ ਪੰਜਾਬ ਤੋਂ ਬਾਹਰੋਂ ਵੀ ਆਉਂਦੇ ਆ, ਯੂਪੀ ਤੋਂ, ਜੰਮੂ ਤੋਂ ਬੱਚੇ ਰਹਿਣ ਵਾਸਤੇ ਆਉਂਦੇ ਨੇ, ਰਾਜਸਥਾਨ ਤੋਂ, ਜੂਨ ਦੀਆਂ ਛੁੱਟੀਆਂ ਵਿੱਚ। ਸੋ ਬੱਚਿਆਂ ਦਾ ਰਹਿਣ ਦਾ ਬਹਿਣ।